ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਆ, ਸਾਰੇ ਪੰਜਾਬ ਵਾਸੀਆਂ ਨੂੰ ਇੱਕ ਗੱਲ ਕਰਦੇ ਤੁਹਾਡੇ ਨਾਲ ਵੀ ਕਿਹਾ ਜਾਂਦਾ ਵੀ ਜਿਹੜੇ ਪੰਜਾਬ ਵਾਸੀ ਲੋਕ ਆ, ਇਹਨਾਂ ਦੇ ਨਾਲ ਮਤਰੇਈ ਮਾਂ ਵਾਲਾ ਵੀ ਜਿਹੜਾ ਵਿਹਾਰ ਕੀਤਾ ਜਾਂਦਾ। ਜਦੋਂ ਇਹ ਗੱਲ ਹੁੰਦੀ ਆ ਤੇ ਆਪਾਂ ਕਹਿੰਦੇ ਆ ਵੀ ਇਹ ਬਿਲਕੁਲ ਗਲਤ ਗੱਲ ਆ। ਇਹ ਅੱਜ ਦੀ ਨਵੀਂ ਇਹ ਕਹਿ ਲਈਏ ਵੀ ਨਿਊਜ਼ ਆ ਵੀ ਜਿਹੜੀਆਂ ਹੁਣ ਚੋਣਾਂ ਹੋ ਕੇ ਹਟੀਆਂ ਐਮਪੀ ਦੀਆਂ, ਤੇ ਸਾਰੀਆਂ ਸਿੱਖ ਸੰਗਤਾਂ ਨੇ ਰਲ ਮਿਲ ਕੇ ਇਹ ਫੈਸਲਾ ਲਿਆ ਵੀ ਜਿਹੜੇ ਸਾਡੇ ਬੰਦੀ ਸਿੰਘ ਨੇ ਵੀ ਉਹਨਾਂ ਨੂੰ ਆਪਾਂ ਜੇਲ੍ਹ ਦੇ ਵਿੱਚੋਂ ਰਿਹਾ ਕਰਾਉਣਾ। ਤੇ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਨੂੰ ਸਾਰੀ ਸੰਗਤ ਨੇ ਆਪਣੀ ਸਪੋਰਟ ਕੀਤੀ ਤੇ ਉਹਨਾਂ ਨੂੰ ਐਮਪੀ ਚੁਣ ਕੇ ਉਹਨਾਂ ਦੀ ਸਪੋਰਟ ਦੇ ਵਿੱਚ ਉਹਨਾਂ ਨੂੰ ਐਮਪੀ ਚੁਣਿਆ ਗਿਆ। ਹੁਣ ਐਮਪੀ ਚੁਣਨ ਤੋਂ ਬਾਅਦ ਇੱਕ ਸੰਵਿਧਾਨ ਦੇ ਵਿੱਚ ਨਿਯਮ ਆ ਵੀ ਸਹੁੰ ਚੁੱਕ ਸਮਾਗਮ ਹੁੰਦਾ ਗਾ। ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਬੰਦਾ ਪ੍ਰਣ ਲੈਂਦਾ ਹੁੰਦਾ ਵੀ ਮੈਂ ਆਪਦਾ ਜਿਹੜਾ ਕੰਮ ਆ ਵੀ ਉਹ ਇਮਾਨਦਾਰੀ ਨਾਲ ਕਰੂੰਗਾ, ਉਹ ਪ੍ਰਣ ਲੈਂਦੇ ਹੁੰਦੇ ਆ। ਹੁਣ ਜਦੋਂ ਸੰਗਤਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾਈ, ਸਪੋਰਟ ਕੀਤੀ, ਉਹਨਾਂ ਨੂੰ ਐਮਪੀ ਵੀ ਬਣਾਤਾ, ਹੁਣ ਜਦੋਂ ਸਹੁੰ ਚੁੱਕ ਸਮਾਗਮ ਹੋਇਆ ਤੇ ਸਮੇਂ ਦੀਆਂ ਸਰਕਾਰਾਂ ਦੀ ਨਲਾਇਕੀ ਤੁਸੀਂ ਇਹ ਦੇਖੋ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਰਿਹਾ ਨਹੀਂ ਕੀਤਾ। ਇੱਥੋਂ ਤੱਕ ਕਿ ਉਹਨਾਂ ਨੂੰ ਇੱਕ ਦੋ ਘੰਟਿਆਂ ਵਾਸਤੇ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸ਼ਾਮਲ ਨਹੀਂ ਹੋਣ ਦਿੱਤਾ। ਇਹਨੂੰ ਕਿਹਾ ਜਾਂਦਾ ਮਤਰੇਈ ਮਾਂ ਵਾਲਾ ਵਿਹਾਰ ਕਰਨਾ। ਇਹ ਇਹ ਕਾਰਨ ਕਿਉਂ ਹੈ? ਇਹ ਕਾਰਨ ਇਹ ਹੈ ਵੀ ਜਿਹੜਾ ਆਪਾਂ ਕਹਿੰਦੇ ਨੇ ਵੀ ਚੋਰੀ, ਜਿਹੜੀ ਕੁੱਤੀ ਆ ਉਹ ਚੋਰਾਂ ਨਾਲ ਰਲੀ ਹੁੰਦੀ ਆ। ਇਹ ਸਾਰੇ ਰਲੇ ਮਿਲੇ ਨੇ। ਇਹਨਾਂ ਨੂੰ ਪਤਾ ਵੀ ਜੇ ਅਮ੍ਰਿਤਪਾਲ ਸਿੰਘ ਐਮਪੀ ਸੰਗਤਾਂ ਨੇ ਚੁਣਤਾ, ਵੀ ਜੇ ਅਸੀਂ ਕਿਤੇ ਉਹਨੂੰ ਐਮਪੀ ਤੌਰ ਤੇ ਸਾਰੇ ਨਿਯਮ ਘੜ ਕੇ ਕਾਨੂੰਨੀ ਤੌਰ ਤੇ ਉਹਨੂੰ ਅਸੀਂ ਰਿਹਾ ਕਰਦੇ ਹਾਂ, ਕੱਲ੍ਹ ਨੂੰ ਉਹ ਆਪਣੇ ਖਾਲਸਾ ਪੰਥ ਦੀ, ਸਿੱਖ ਪੰਥ ਦੀ, ਆਮ ਜਿਹੜੇ ਪੰਜਾਬ ਦੇ ਮੁੱਦੇ ਨੇ, ਲੋਕਾਂ ਦੇ ਨਾਲ ਜਿਹੜਾ ਧੱਕਾ ਹੁੰਦਾ ਉਹਨਾਂ ਮੁੱਦਿਆਂ ਤੇ ਵੀ ਉਹਨੇ ਬੋਲਣਾ ਹੈ। ਤੁਸੀਂ ਇਹ ਦੇਖੋ ਵੀ ਉਹਨੂੰ ਉੱਥੋਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਉਹਦੇ ਵਿੱਚ ਇੰਨੀਆਂ ਕੁ ਔਕੜਾਂ ਖੜੀਆਂ ਕਰਤੀਆਂ ਵੀ ਉਹਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸ਼ਾਮਲ ਹੋਣ ਨਹੀਂ ਦਿੱਤਾ ਗਿਆ। ਤੇ ਜੇ ਆਪਾਂ ਦੂਜੇ ਪਾਸੇ ਵੇਖੀਏ ਵੀ ਕਿੰਨੇ ਬੰਦੀ ਸਿੰਘ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ, ਅੱਜ ਤੱਕ ਸਰਕਾਰਾਂ ਨੇ ਰਿਹਾ ਨਹੀਂ ਕੀਤੇ। ਇਹ ਠੀਕ ਹੈ ਵੀ ਜਦੋਂ ਮੌਜੂਦਾ ਸਰਕਾਰ ਵਿੱਚ ਸੀ, ਚਾਹੇ ਉਹ ਮੰਤਰੀ ਸੀ, ਚਾਹੇ ਕੋਈ ਐਮਪੀ ਸੀ, ਚਾਹੇ ਕੋਈ ਮੁੱਖ ਮੰਤਰੀ ਸੀ, ਕੋਈ ਵੀ ਲਾ ਲਓ, ਉਹਨਾਂ ਨੇ ਉਦੋਂ ਨਹੀਂ ਆਪਣੀਆਂ ਜ਼ਬਾਨਾਂ ਖੋਲ੍ਹੀਆਂ। ਹੁਣ ਹਰੇਕ ਬੰਦਾ ਜ਼ਬਾਨ ਖੋਲ੍ਹਦਾ ਵੀ ਇਹਨੂੰ ਰਿਹਾ ਕਰ ਦਿਓ, ਇਹਨੂੰ ਰਿਹਾ ਕਰ। ਦੂਜੇ ਪਾਸੇ ਵੇਖੋ ਵੀ ਡੇਰਾ ਸੱਚਾ ਸੌਦੇ ਦਾ ਜਿਹੜਾ ਮੇਨ ਬੰਦਾ, ਜਿਹਨੂੰ ਲੋਕ ਸੰਤ ਕਹਿੰਦੇ ਆ, ਪਿਤਾ ਜੀ ਕਹਿੰਦੇ ਆ, ਆਪਾਂ ਨੂੰ ਬੁਰਾ ਨਹੀਂ ਕਹਿੰਦੇ, ਚਲੋ ਉਹਦੀ ਲਾਈਫ ਹੈ, ਜੋ ਮਰਜ਼ੀ ਕਰੇ, ਪਰ ਤੁਸੀਂ ਇਹ ਦੇਖੋ ਵੀ ਉਹ ਬੰਦੇ ਨੂੰ ਕਿੰਨੇ ਵਾਰ ਪਰੋਲ ਮਿਲ ਚੁੱਕੀ ਹੈ, ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਦੀ ਉਸ ਇਨਸਾਨ ਨੂੰ ਪਰੋਲ ਮਿਲੀ ਹੈ।
ਪਰ ਅੱਜ ਦੇ ਸਮੇਂ ਦੇ ਵਿੱਚ ਸਿੱਖ ਕੌਮ ਨਾਲ ਇੰਨਾ ਕੁ ਧੱਕਾ ਕੀਤਾ ਜਾਂਦਾ ਵੀ ਸਿੱਖ ਕੌਮ ਨੇ ਆਪਣਾ ਇੱਕ ਨੁਮਾਇੰਦਾ ਚੁਣ ਕੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਐਮਪੀ ਬਣਾਇਆ ਤੇ ਐਮਪੀ ਬਣਾਉਣ ਤੋਂ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਉਹਨੂੰ ਪੇਸ਼ ਨਹੀਂ ਹੋਣ ਦਿੱਤਾ ਗਿਆ। ਇਹਨੂੰ ਕਿਹਾ ਜਾਂਦਾ ਪੰਜਾਬ ਦੇ ਲੋਕਾਂ ਨਾਲ ਮਤਰੇਈ ਮਾਂ ਵਾਲਾ ਵਿਹਾਰ ਕਰਨਾ। ਤੇ ਮੈਂ ਸਾਰੇ ਹੀ ਸਿੱਖ ਕੌਮ ਨੂੰ ਪਿਆਰ ਕਰਨ ਵਾਲੇ, ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਇਸ ਕੌਮ ਦੇ ਵਿੱਚ ਸ਼ਾਮਲ ਲੋਕਾਂ ਨੂੰ, ਹਿੰਦੂਆਂ ਨੂੰ, ਚਾਹੇ ਉਹ ਈਸਾਈ ਨੇ, ਚਾਹੇ ਜੈਨੀ, ਬੋਧੀ, ਯਹੂਦੀ, ਚਾਹੇ ਉਹ ਸਿੱਖ ਕੋਈ ਵੀ ਨੇ, ਉਹ ਸਾਰੇ ਭਾਈ ਰਲ ਕੇ ਇਸ ਆਵਾਜ਼ ਨੂੰ ਉਠਾਓ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ, ਜਿਹਨੂੰ ਕਿ ਸਮੇਂ ਦੇ ਲੋਕਾਂ ਨੇ ਵੋਟ ਸਪੋਰਟ ਕਰਕੇ ਐਮਪੀ ਬਣਾਇਆ, ਵੀ ਉਹਨੂੰ ਸਹੁੰ ਕਾਨੂੰਨੀ ਤੌਰ ਤੇ ਚੁਕਾ ਕਰਕੇ ਤੇ ਉਹਨੂੰ ਹਰ ਇੱਕ ਮੁੱਦੇ ਤੇ ਬੋਲਣ ਦੀ ਜੋ ਸਰਕਾਰ ਦੇ ਵੱਲੋਂ ਆਗਿਆ ਦਿੱਤੀ ਜਾਵੇ, ਉਹਨੂੰ ਰਿਹਾ ਕੀਤਾ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।